ਬਹੁਤ ਹੀ ਜ਼ਰੂਰੀ ਵੀਡੀਓ ਹੈ ਜੀ, ਸ਼ੁਰੂ ਤੋਂ ਲੈ ਕੇ ਲਾਸਟ ਤੱਕ ਸਾਰੀ ਵੇਖੋ। ਸਤਿ ਸ਼੍ਰੀ ਅਕਾਲ ਜੀ, ਮੇਰਾ ਨਾਮ ਯਾਦਵਿੰਦਰ ਸਿੰਘ ਬਰਾੜ ਤੇ ਤੁਸੀਂ ਦੇਖ ਰਹੇ ਹੋ ਪੰਜਾਬੀ ਪੈਰਿਸ ਤੋਂ YouTube channel. ਗੱਲ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ ਜੀ ਪਿਛਲੇ ਹਫਤੇ ਦੀ। ਮੇਰਾ ਇੱਕ ਦੋਸਤ ਪੈਰਿਸ ਤੋਂ ਵਿਆਹ ਦੇ ਵਿੱਚ ਗਿਆ ਸੀਗਾ ਆਪਣੇ ਪਰਿਵਾਰ ਸਮੇਤ ਇੰਡੀਆ ਦੇ ਵਿੱਚ, ਤੇ ਇੱਕ ਮਹੀਨੇ ਬਾਅਦ ਜਦੋਂ ਉਹ ਵਾਪਸ ਆ ਰਿਹਾ ਸੀ, ਪਿਛਲੇ ਹਫਤੇ ਵਾਪਸ ਆ ਰਿਹਾ ਸੀ, ਉਹਦੀ ਜਿਹੜੀ ਫਲਾਈਟ ਸੀਗੀ ਪੈਰਿਸ ਤੋਂ ਅੰਮ੍ਰਿਤਸਰ ਦੀ ਸੀਗੀ ਤੇ ਵਾਪਸੀ ਵੀ ਸੇਮ ਸੀਗੀ ਤੇ ਉਤਰਿਆ ਉਹ ਅੰਮ੍ਰਿਤਸਰ ਹੀ ਸੀਗਾ। ਤੇ ਜਦੋਂ ਉਹ ਜੀ ਆਪਣੇ ਘਰੋਂ ਤੁਰੇ ਆ ਗੱਡੀ ਦੇ ਵਿੱਚ, ਤੇ ਉਹਨਾਂ ਦੀ ਗੱਡੀ ਸਿੱਧੀ ਜਾ ਕੇ ਢਾਬੇ ਦੇ ਉੱਪਰ ਰੁਕੀ ਹੈ। ਗੱਡੀ ਉਹਨਾਂ ਕੋਲ ਇਨੋਵਾ ਗੱਡੀ ਸੀਗੀ, ਜਿਹਦੀ ਕੀਮਤ ਤੁਹਾਨੂੰ ਪਤਾ ਹੀ ਹੈ ਸਾਰਿਆਂ ਨੂੰ 16-17 ਲੱਖ ਰੁਪਏ ਦੇ ਆਸ-ਪਾਸ ਨਵੇਂ ਮਾਡਲ ਦੀ ਜਿਹੜੀ ਕੀਮਤ ਹੋਊਗੀ। ਢਾਬੇ ਦੇ ਉੱਪਰ ਉਹਨਾਂ ਦਾ ਸਾਰਾ ਪਰਿਵਾਰ ਉਤਰਿਆ ਆ, ਕਿਉਂਕਿ ਜਦੋਂ ਬਾਹਰਲਾ ਬੰਦਾ ਉਤਰਦਾ ਤਾਂ ਨਾਰਮਲ ਜਿਹੀ ਗੱਲ ਆ, ਸਾਰਿਆਂ ਨੂੰ ਪਤਾ ਲੱਗ ਜਾਂਦਾ, ਸੋਨਾ ਸਾਨਾ ਪਾਇਆ ਵਾ ਹੁੰਦਾ ਆ, ਲੇਡੀਜ਼ ਨੇ ਵੀ, ਜੈਂਟਸ ਨੇ ਵੀ। ਤੇ ਜਦੋਂ ਉਹਨਾਂ ਦੇ ਢਾਬੇ ਦੇ ਉੱਪਰ ਗੱਡੀ ਰੁਕੀ ਆ ਤੇ ਉਹਨਾਂ ਨੇ ਜਦੋਂ ਖਾਣਾ ਖੂਣਾ ਖਾਧਾ ਆ, ਤੇ ਉਸ ਤੋਂ ਬਾਅਦ ਜਦੋਂ ਉਹ ਕੀ ਹੋਇਆ ਕਿ ਬਿਆਸ ਦਰਿਆ ਦੇ ਉੱਪਰ ਪਹੁੰਚਦੇ ਆ, ਰਾਤ ਦਾ ਟਾਈਮ ਸੀਗਾ, ਤੇ ਉਹਨਾਂ ਨੂੰ ਸ਼ੱਕ ਪਿਆ ਵੀ ਕੋਈ ਬੁਲਟ ਉਹਨਾਂ ਦਾ ਜਿਹੜਾ ਕਿ ਪਿੱਛਾ ਕਰਦਾ ਪਿਆ ਹੈ। ਬੁਲਟ ਦੇ ਉੱਪਰ ਤਿੰਨ ਜਵਾਨ ਸੀਗੇ, ਮੁੰਡੇ ਸੀਗੇ ਨੌਜਵਾਨ, ਤੇ ਜਿਨ੍ਹਾਂ ਨੇ ਕਿ ਲੋਈਆਂ ਲਈਆਂ ਹੋਈਆਂ ਸੀ ਤੇ ਆਪਣੇ ਮੂੰਹ ਜਿਹੜੇ ਲੁਕੋਏ ਹੋਏ ਸੀਗੇ। ਤੇ ਉਹ ਕੀ ਕਰਦੇ ਸੀਗੇ ਵੀ ਬੁਲਟ ਦੀ ਰੇਸ ਵਧਾ ਕੇ ਤੇ ਉਹ ਗੱਡੀ ਦੇ ਬਰਾਬਰ ਲਾ ਕੇ ਬੁਲਟ ਅੰਦਰ ਨਿਗਾਹ ਮਾਰਦੇ ਸੀਗੇ ਵੀ ਕੌਣ ਕੌਣ ਆ ਗੱਡੀ ਦੇ ਵਿੱਚ, ਦੇਖੀਏ ਵੀ ਕਿੰਨੇ ਕੁ ਬੰਦੇ ਆ, ਕਿੰਨੇ ਕੁ ਨਹੀਂ। ਤੇ ਜਦੋਂ ਉਹਨਾਂ ਨੇ ਸੋਚਿਆ ਵੀ ਯਾਰ ਇਹ ਬੁਲਟ ਤਾਂ ਉਹੀ ਹੈ ਜਿਹੜਾ ਕਿ ਉਸ ਟਾਈਮ ਢਾਬੇ ਦੇ ਉੱਪਰ ਖੜ੍ਹਾ ਸੀਗਾ ਜਿੱਥੇ ਆਪਾਂ ਰੁਕੇ ਸੀਗੇ। ਤੇ ਜਦੋਂ ਉਹਨਾਂ ਨੂੰ ਪਤਾ ਲੱਗਿਆ ਕਿ ਜਿੰਨੇ ਬੰਦੇ ਢਾਬੇ ਦੇ ਉੱਪਰ ਉਤਰੇ ਸੀਗੇ ਉਨੇ ਬੰਦੇ ਹੀ ਆ ਗੱਡੀ ਦੇ ਵਿੱਚ, ਫਾਲਤੂ ਬੰਦਾ ਗੱਡੀ ਦੇ ਵਿੱਚ ਕੋਈ ਨਹੀਂ ਹੈਗਾ। ਤੇ ਉਹਨਾਂ ਨੇ ਜੀ ਜਦੋਂ ਸ਼ੱਕ ਪੈ ਗਿਆ, ਦੋ ਵਾਰੀ ਤਿੰਨ ਵਾਰੀ ਜਦੋਂ ਬੁਲਟ ਉਹਨਾਂ ਨੇ ਬਰਾਬਰ ਲਿਆ ਲਿਆ ਕੇ ਲਾਇਆ, ਤੇ ਉਹ ਜਿਹੜਾ ਮੁੰਡਾ ਪੈਰਿਸ ਤੋਂ ਸੀਗਾ ਉਹਨੂੰ ਸ਼ੱਕ ਪਈ ਕਿ ਇਹਨਾਂ ਕੋਲੇ ਕੋਈ ਰਿਵਾਲਵਰ ਆ, ਕੁਛ ਹੈਗਾ ਵੀ ਆਪਾਂ ਨੂੰ ਗੋਲੀ ਮਾਰ ਸਕਦੇ ਆ ਇਹ। ਤੇ ਜਦੋਂ ਉਹਨਾਂ ਨੇ ਦੇਖਿਆ ਵੀ ਹਾਂ ਹੋ ਸਕਦਾ ਵੀ ਇਹਨਾਂ ਕੋਲ ਹੋਵੇ, ਤੇ ਉਹਨੇ ਡਰਾਈਵਰ ਨੂੰ ਕਿਹਾ ਵੀ ਤੂੰ ਗੱਡੀ ਜਿੰਨੀ ਭਜਾ ਸਕਦਾ ਹੈ ਓਨੀ ਭਜਾ, ਵੀ ਤੈਨੂੰ ਅਸੀਂ ਪੈਸੇ ਵੱਧ ਦੇ ਦੇਵਾਂਗੇ, ਵੀ ਤੇਰੀ ਜਿਹੜੀ ਗੱਡੀ ਆ ਉਹ ਬਚਣੀ ਚਾਹੀਦੀ ਹੈ, ਕਿਉਂਕਿ ਨਵੀਂ ਗੱਡੀ ਸੀਗੀ, ਪਹਿਲਾ ਹੀ ਗੇੜਾ ਉਹਨਾਂ ਦੇ ਦੁਆਰਾ ਹੀ ਲੱਗਿਆ ਸੀਗਾ ਉਸ ਮੁੰਡੇ ਦਾ। ਤੇ ਉਹ ਕਹਿੰਦਾ ਯਾਰ ਕੋਈ ਚੱਕਰ ਨਹੀਂ, ਤੂੰ ਗੱਡੀ ਜਿੰਨੀ ਭਜਾਉਣੀ ਹੈ ਤੂੰ ਭਜਾ। ਤੇ ਉਹਨਾਂ ਨੇ ਜੀ ਗੱਡੀ ਬਹੁਤ ਜ਼ਿਆਦਾ ਭਜਾਈ, ਤੇ ਪਰ ਫਿਰ ਵੀ ਅੱਗੇ ਜਾ ਕੇ ਬੁਲਟ ਉਹਨਾਂ ਨੂੰ ਫਿਰ ਟੱਕਰਿਆ। ਤੇ ਕਹਿਣ ਦਾ ਮਤਲਬ ਕਿ ਫਿਰ ਵੀ ਉਹਨਾਂ ਨੇ ਪਤਾ ਨਹੀਂ ਕਿਹੜੇ ਰਸਤੇ ਰਾਹੀਂ ਡਰਾਈਵਰ ਉਹਨਾਂ ਨੂੰ ਏਅਰਪੋਰਟ ਦੇ ਵਿੱਚ ਪਹੁੰਚਾਇਆ। ਤੇ ਕੋਈ ਵੀ ਮੇਰਾ ਵੀਰ ਇੰਡੀਆ ਦੇ ਵਿੱਚ ਜਾ ਰਿਹਾ, ਥੋੜ੍ਹਾ ਜਿਹਾ ਧਿਆਨ ਦੇ ਨਾਲ ਵੀ ਆਪਣਾ ਜੋ ਵੀ ਤੁਸੀਂ ਸੋਨਾ ਸਾਨਾ, ਬਾਹਰਲੇ ਬੰਦੇ ਜਾਂਦੇ ਨੇ ਵਿਖਾਵਾ ਖੂਵਾ ਕਰਦੇ ਨੇ, ਬਿਲਕੁਲ ਸਿੰਪਲ ਰਵੋ, ਕੋਈ ਵਿਖਾਵਾ ਨਾ ਕਰੋ, ਕਿਉਂਕਿ ਆਪਣੀ ਜਾਨ ਨਾਲੋਂ ਕੀਮਤੀ ਕੋਈ ਵੀ ਚੀਜ਼ ਨਹੀਂ ਹੈਗੀ। ਐਵੇਂ ਕਿਉਂਕਿ ਲੁੱਟਾਂ ਖੋਹਾਂ ਬਹੁਤ ਜ਼ਿਆਦਾ ਵੱਧ ਗਈਆਂ ਨੇ, ਚਾਹੇ ਤੁਸੀਂ ਦਿੱਲੀ ਉਤਰ ਰਹੇ ਹੋ, ਚਾਹੇ ਤੁਸੀਂ ਅੰਮ੍ਰਿਤਸਰ ਉਤਰ ਰਹੇ ਹੋ, ਚਾਹੇ ਤੁਸੀਂ ਉੱਥੋਂ ਚੜ੍ਹਨਾ ਆ। ਤਾਂ ਸੋ ਮੇਰੇ ਵੀਰੋ, ਸਾਰੇ ਵੀਰ ਧਿਆਨ ਨਾਲ ਰਵੋ, ਕਿਸੇ ਨਾਲ ਵੀ ਇੱਦਾਂ ਦੀ ਘਟਨਾ ਨਾ ਵਾਪਰੇ। ਜਿੰਨੀ ਉਹ ਘਟਨਾ ਵਾਪਰੀ ਸੀ, ਉਹ ਵੀਰ ਨੇ ਮੈਨੂੰ ਸਾਰੀ ਘਟਨਾ, ਮੇਰੇ ਭਰਾ ਨੇ ਮੈਨੂੰ ਦੱਸੀ, ਤੇ ਮੇਰਾ ਫਰਜ਼ ਬਣਦਾ ਸੀ ਕਿ ਤੁਹਾਨੂੰ ਜਿਹੜੀ ਸਾਰੀ ਘਟਨਾ ਆ ਉਹ ਮੈਂ ਦੱਸ ਸਕਾਂ। ਉਹਨਾਂ ਦਾ ਬਚਾਅ ਹੋ ਗਿਆ, ਮਹਾਰਾਜ ਨੇ ਰੱਖ ਲਿਆ ਉਹਨਾਂ ਨੂੰ। ਤੇ ਜਿਹੜਾ ਮੁੰਡਾ ਸੀਗਾ ਵਾਪਸੀ ਦੇ ਦੌਰਾਨ ਵੀ ਦਿਨ ਚੜ੍ਹੇ ਉਹ ਗੱਡੀ ਉੱਥੋਂ ਉਹਨੇ ਤੋਰੀ ਆ ਅੰਮ੍ਰਿਤਸਰ ਤੋਂ, ਤੇ ਫਿਰ ਉਹ ਸਹੀ ਸਲਾਮਤ ਆਪਣੇ ਜਿਹੜਾ ਘਰ ਪਹੁੰਚ ਗਿਆ। ਬਿਆਸ ਦਰਿਆ ਤੋਂ ਉਹਨਾਂ ਦੇ ਪਿੱਛੇ ਬੰਦੇ ਲੱਗੇ ਸੀ ਅੰਮ੍ਰਿਤਸਰ ਤੋਂ।
ਤੇ ਸਾਰੇ ਵੀਰ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ ਤਾਂ ਜੋ ਕੋਈ ਵੀ ਮੇਰਾ ਵੀਰ NRI ਜਾ ਰਿਹਾ ਹੈ ਇੰਡੀਆ ਨੂੰ ਜਾਂ ਇੰਡੀਆ ਤੋਂ ਵਾਪਸ ਆ ਰਿਹਾ, ਥੋੜ੍ਹਾ ਜਿਹਾ ਧਿਆਨ ਨਾਲ, ਥੋੜ੍ਹਾ ਜਿਹਾ ਅਲਰਟ ਹੋ ਕੇ ਰਵੇ। ਕਿਸੇ ਕਿਸੇ ਨੂੰ ਵੀ, ਜਿਹੜਾ ਬੰਦੇ ਨੂੰ ਜਾਣਦੇ ਨਹੀਂ, ਅਣਜਾਣ ਬੰਦੇ ਨੂੰ ਲਿਫਟ ਨਾ ਦਿਓ, ਆਪਣੀ ਗੱਡੀ ਦੇ ਵਿੱਚ ਨਾ ਚੜ੍ਹਾਓ। ਜਿੱਦਾਂ ਕਿ ਪਿੱਛੇ ਜਿਹੇ ਇੱਕ ਵੀਡੀਓ ਵਾਇਰਲ ਹੋਈ ਸੀ ਕਿ ਸ਼ੀਸ਼ੇ ਦੇ ਉੱਪਰ ਆਂਡਾ ਮਾਰਦੇ ਨੇ ਤੇ ਆਂਡੇ ਦੇ ਵਿੱਚ ਸਰਫ ਹੁੰਦੀ ਆ, ਜਦੋਂ ਉਹ ਪਾਣੀ ਚਲਾ ਕੇ ਵਾਈਪਰ ਗੱਡੀ ਦੇ ਚਲਾਉਂਦੇ ਨੇ ਤੇ ਉਹ ਝੱਗ ਝੱਗ ਹੋ ਜਾਂਦੀ ਸ਼ੀਸ਼ੇ ਦੇ ਉੱਪਰ ਤੇ ਗੱਡੀ ਰੁਕਦੀ ਆ, ਜਦੇ ਗੱਡੀ ਦੇ ਉੱਪਰ ਹਮਲਾ ਹੋ ਜਾਂਦਾ ਹੈ। ਪਿਛਲੇ ਸਾਲ ਦੀ ਘਟਨਾ ਹੈ, ਉਦੋਂ ਬਹੁਤ ਚੱਲਿਆ ਸੀਗਾ, ਦਿੱਲੀ ਨੂੰ ਜਿਹੜੀਆਂ ਗੱਡੀਆਂ ਜਾਂਦੀਆਂ ਸੀਗੀਆਂ ਉਦੋਂ ਇਹ ਘਟਨਾ ਹੁੰਦੀ ਸੀ। ਉਹਦੀ ਵੀਡੀਓ ਵੀ ਬਣਾਈ ਗਈ ਸੀ, ਮੌਕੇ ਤੇ ਬੰਦੇ ਫੜ ਲਏ ਸੀ, ਕੁੱਟੇ ਵੀ ਸੀਗੇ। ਤੇ ਸੇਮ ਹੀ ਇਹੀ ਹੁਣ ਘਟਨਾ ਥੋੜ੍ਹੀ ਜਿਹੀ ਉਲਟ ਹੋ ਗਈ, ਨੌਜਵਾਨ ਮੁੰਡੇ ਪਿੱਛਾ ਕਰਦੇ ਨੇ, ਗੱਡੀ ਤੇ ਵੀ ਹੋ ਸਕਦੇ ਨੇ, ਇਹ ਬੁਲਟ ਤੇ ਸੀਗੇ। ਵੱਖ-ਵੱਖ ਤਰੀਕੇ ਜਿਹੜੇ ਲੱਭਦੇ ਨੇ, ਜਿੱਦਾਂ ਲੰਗਰ ਖਵਾਉਂਦੇ ਸੀ ਰਸਤਿਆਂ 'ਚ ਰੋਕ ਕੇ ਲੁੱਟਾਂ ਖੋਹਾਂ ਹੁੰਦੀਆਂ ਸੀਗੀਆਂ, ਇੱਕ ਘਟਨਾ ਉਹ ਵੀ ਆਈ ਸੀਗੀ। ਸੋ ਮੇਰੇ ਵੀਰ, ਕੋਈ ਵੀ ਜਾ ਰਿਹਾ ਮੇਰਾ ਵੀਰ ਥੋੜ੍ਹਾ ਜਿਹਾ ਅਲਰਟ ਰਵੇ, ਧਿਆਨ ਨਾਲ ਰਵੋ। ਵੀਡੀਓ ਵਧੀਆ ਲੱਗੀ, ਵੀਡੀਓ ਨੂੰ ਲਾਈਕ ਕਰ ਦਿਓ, ਆਪਣੇ ਵਿਚਾਰ ਜ਼ਰੂਰ ਦੇ ਕੇ ਜਾਇਓ ਵੀ ਤੁਹਾਡੇ ਨਾਲ ਇੱਦਾਂ ਦੀ ਘਟਨਾ ਹੋਈ ਆ ਜਾਂ ਕਿੱਦਾਂ ਹੈ, ਕੀ ਹਿਸਾਬ ਕਿਤਾਬ ਆ, ਜਿੱਦਾਂ ਵੀ ਕਿਸੇ ਨਾਲ ਵਾਪਰੀ ਆ ਜ਼ਰੂਰ ਦੱਸਿਓ। ਤੇ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ WhatsApp ਦੇ ਗਰੁੱਪਾਂ ਦੇ ਵਿੱਚ ਤਾਂ ਜੋ ਜਿਹੜੀ ਇਹ ਵੀਡੀਓ ਵੱਧ ਤੋਂ ਵੱਧ ਲੋਕਾਂ ਤੱਕ ਪਹੁੰਚ ਸਕੇ। ਵੀਡੀਓ ਵਧੀਆ ਲੱਗੀ ਤਾਂ ਲਾਈਕ ਜ਼ਰੂਰ ਕਰ ਦਿਓ, ਜੇ ਘਟੀਆ ਲੱਗੀ ਡਿਸਲਾਈਕ ਜ਼ਰੂਰ ਕਰਿਓ। Thank you so much, ਮਿਲਦੇ ਹਾਂ ਜੀ ਅਗਲੀ ਵੀਡੀਓ ਦੇ ਵਿੱਚ।